ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੱਠੇ ਲੈਣ ਚੱਲੇ ਸੀਗੇ, ਬੱਦਲ ਹਲੇ ਵੀ ਬਹੁਤ ਆਉਂਦਾ ਚੜ੍ਹਿਆ। ਪਾਣੀ ਭਰਿਆ ਖੜ੍ਹਾ ਝੋਨਿਆਂ 'ਚ। ਆਹ ਦੇਖੋ, ਆਹ ਕਿੰਨਾ ਬੱਦਲ ਆ ਇੱਧਰ। ਆਹ ਦੇਖੋ, ਮੀਂਹ ਦਾ ਹਲੇ ਪਹਿਲਾ ਪਾਣੀ ਨਹੀਂ ਝੋਨਿਆਂ 'ਚ ਸੁੱਕਿਆ, ਟੁੱਟ ਗਿਆ ਸਾਰੇ ਥਾਂ ਤੇ। ਆਹ ਕੱਲ੍ਹ ਪਾਣੀ ਨਾਲ ਭਰਿਆ ਪਿਆ ਸੀ, ਹਲੇ ਵੀ ਪੂਰਾ ਹੀ ਆ ਪਾਣੀ ਖੇਤਾਂ 'ਚ। ਹੁਣ ਫੇਰ ਆਉਂਦਾ ਚਿੱਟਾ ਚਿੱਟਾ ਚੜ੍ਹਿਆ। ਪੱਠੇ ਚੱਕਣ ਆਏ ਸੀਗੇ। ਆਹ ਬਾਜਰਾ ਬੀਜਿਆ ਸੀ, ਦੂਜਾ ਲੌ ਆ ਇਹਦਾ, ਐਡਵਾਂਟਾ ਦਾ। ਪਰ ਇਹ ਵੱਢ ਉੱਚਾ ਨਹੀਂ ਹੋਇਆ, ਨੀਵਾਂ ਵੱਢ ਗਏ ਬੰਦੇ, ਤਾਂ ਹਰਾ ਨਹੀਂ ਉਵੇਂ ਚੱਜ ਨਾਲ ਹੋਇਆ, ਪਰ ਫਿਰ ਵੀ ਹੋ ਗਿਆ ਓਨਾ। ਉਹ ਟੈਡੀ ਜੀ ਫਿਰਦਾ। ਟੈਡੀ। ਕੱਢ ਲੈ ਛੇਤੀ ਛੇਤੀ ਗੇੜੇ, ਪਾਣੀ 'ਚ ਨਾ ਜਾਈਂ। ਪੂਰਾ ਹਨੇਰਾ ਕਰਤਾ ਰੱਬ ਨੇ ਇੱਕਦਮ। ਬੱਦਲ ਆਉਂਦਾ ਇੰਨਾ। ਮਿਰਚ ਬਹੁਤ ਲੱਗੀ ਸੀ, ਬੰਦੇ ਝੋਨੇ ਵਾਲੇ ਲੈ ਗਏ ਤੋੜ ਕੇ ਅੱਧੀ, ਪਰ ਹਲੇ ਵੀ ਮਿਰਚ ਬਹੁਤ ਆ। ਸਾਰੀ ਮਿਰਚ ਭਰੀ ਪਈ ਸੀ ਉਦਣ ਬੂਟੇ। ਉਹ ਨਹੀਂ ਛੱਡਦੇ ਪਤੰਦਰ, ਜਿੱਦਣ ਆ ਜਾਂਦੇ ਆ, ਕੋਈ ਸਬਜ਼ੀ ਨਹੀਂ ਛੱਡਦੇ, ਕੱਚੀ ਪੱਕੀ ਨਹੀਂ ਦੇਖਣੀ, ਕਿਉਂਕਿ ਹੁਣ 2-3 ਦਿਨ ਉਹਨਾਂ ਨੂੰ ਬਹਿਣਾ ਪੈਣਾ ਸੀ, ਹਿਸਾਬ ਹੋ ਗਿਆ ਕਰਕੇ, ਫਿਰ ਉਹ ਸਾਲੇ ਰਾਸ਼ਨ ਐਂ ਇਕੱਠਾ ਕਰ ਕੇ ਲੈ ਜਾਂਦੇ ਆ। ਆਹ ਸਾਗ ਆ, ਤੋਰੀ ਬਹੁਤ ਲੱਗਦੀ ਆ, ਪਰ ਪੱਕ ਜਾਂਦੀ ਆ ਇੱਕ ਅੱਧੇ ਦਿਨ 'ਚ ਹੀ। ਉਹ ਦੇਖੋ ਟੈਡੀ ਕਿੱਥੇ ਫਿਰਦਾ। ਪੇਠਾ ਬਹੁਤ ਲੱਗਿਆ ਹੋਇਆ, ਹੁਣ ਲੱਗੂਗਾ।
ਕਿਉਂਕਿ ਇਹਦੀ ਮੈਂ ਕ੍ਰੋਸਿੰਗ ਕਰਾ ਜਾਂਦਾ ਹੁੰਦਾ ਸਾਝਰੇ ਸਾਝਰੇ। ਜਿਵੇਂ ਆਹ ਮੇਲ ਫੁੱਲ ਆ, ਇਹ ਤੋੜ ਲੈਣਾ ਜਿਹਨੂੰ ਆ ਪਿੱਛੇ ਨੀਗਾ। ਇਹਦਾ ਵਿੱਚੋਂ ਵਿੱਚੋਂ ਜੇ ਉਹ ਪੀਲਾ ਜਿਹਾ ਕੱਢ ਕੇ ਨਾ, ਜਿਹਨੂੰ ਪਤਾ ਵੀ ਪੇਠਾ ਲੱਗਣ ਵਾਲਾ ਵਾ, ਉਹਦੇ ਨਾਲ ਇਹਨੂੰ ਜੋੜ ਕੇ ਰੱਖ ਦੇਣਾ, ਘਸਾ ਜੇ ਦੇਣਾ ਵਾ, ਫਿਰ ਲੱਗਦਾ ਪੇਠਾ। ਹੁਣ ਲੱਗਣ ਲੱਗਿਆ ਪੇਠਾ ਤਾਂ ਬਹੁਤ ਲੱਗਿਆ ਸੀ, ਜਿੰਨੇ ਝੋਨੇ ਵਾਲੇ ਸੀ ਪਤੰਦਰ ਲੈ ਗਏ ਤੋੜ ਕੇ ਸਾਰਾ ਹੀ। ਇਹ ਹੈ ਇੱਕ ਖਣੀ ਦੋ ਕੁ ਬੇਲਾਂ ਹੀ ਆ, ਕਟਿੰਗ ਕਰ ਕਰਕੇ ਐਂ ਬਣੀਆਂ ਹੋਈਆਂ। ਇਹ ਕਿੰਨੀ ਦੂਰ ਤੱਕ ਗਈਆਂ, ਮੂਹਰੋਂ ਤੋੜੀ ਗਿਆ, ਪਿੱਛੇ ਵਧੀ ਜਾਂਦੀਆਂ ਤੇ ਜਿਵੇਂ ਐਂ ਆ ਨਾ, ਇਹ ਇੱਥੋਂ ਕੁ ਮੈਂ ਤੋੜ ਦਿੰਦਾ ਹੁੰਦਾ ਸੀ। ਇੱਥੋਂ ਹੋਰ ਹੋਰ ਨਿਕਲ ਜਾਣੀਆਂ ਦੋ ਚਾਰ। ਲਓ ਵੀ ਮੋਟਰਸਾਈਕਲ ਧੋਣ ਲੱਗੇ ਆ, ਉਦੋਂ ਬਾਅਦ ਚ ਟਰੈਕਟਰ ਧੋਵਾਂਗੇ। ਲਓ ਜੀ, ਕੱਖਾਂ ਵਾਲੀ ਸਪਰੇਅ ਕਰਨ ਲੱਗੇ ਸੀਗੇ ਘਾਹ ਤੇ, ਖਾਲਾਂ ਤੇ। ਇਹ ਹੈਗੀ ਆ ਐਮੋਨੀਅਮ ਸਾਲਟ ਆਫ ਗਲਾਈਫੋਸਾਈਨੇਟ ਤੇ ਇਹ ਹੈਗੀ ਆ 71%। ਇੱਕ ਗਲਾਈਫੋਸਾਈਨੇਟ ਦੂਸਰੀ ਹੁੰਦੀ ਆ, ਉਹ ਇਦੋਂ ਥੋੜੇ ਵਾਲੀ ਆ। ਤੇ ਇਹ ਚ ਪਾਤਾ ਆਪਾਂ ਯੂਰੀਆ, ਡੇਟ ਲੰਘੀ ਹੋਈ ਸੀਗੀ ਨੈਨੋ ਯੂਰੀਏ ਦੀ, ਪਾ ਕੇ ਦੇਖਦੇ ਆ ਕੀ ਰਿਜ਼ਲਟ ਦਿੰਦਾ। ਝੋਨੇ ਜਮਾਂ ਹੀ ਪਾਣੀ ਨਾਲ ਭਰੇ ਹੋਏ ਆ, ਉੱਤੇ ਤੱਕ ਚੱਲਦੇ ਆ। ਹੁਣ ਜੇ ਕਿਤੇ ਮਾੜਾ ਮੋਟਾ ਰੱਬ ਨੇ ਮੀਂਹ ਹੋਰ ਪਾਤਾ ਤਾਂ ਸਾਰਾ ਪਾਣੀ ਟੁੱਟ ਜਾਣਾ, ਸਾਰੇ ਖੇਤ ਉੱਚੇ ਆ, ਜਿਵੇਂ ਆਪਣਾ ਉਹ ਪਰਲਾ ਦੀਂਹਦਾ ਵਾ, ਉਦੋਂ ਉਹ ਥੱਲੇ ਨੀਵੇਂ ਆ। ਆਹ ਵਾ ਖੇਤ, ਇਹ ਵੀ ਉੱਚਾ ਵਾ, ਇਹਦੀ ਉਹ ਪਰਲੀ ਸਾਈਡ ਨੀਵੀਂ ਆ। ਬਾਕੀ ਉੱਧਰ ਦਿਖਾਉਣਾ ਤੁਹਾਨੂੰ, ਉਹ ਵਿਚਾਲੇ ਜੇ ਦੀਂਹਦੇ ਆ, ਉਹਦੀਆਂ ਸਾਈਡਾਂ ਨੀਵੀਆਂ। ਚੱਲੇ ਸੂਰਜ ਦੇਵਤਾ ਜੀ ਆਪਦੇ ਘਰ ਨੂੰ। ਆਹ ਦੇਖੋ, ਆਹ ਆਪਣਾ ਖੇਤ ਹੈਗਾ ਉੱਚਾ, ਐਨ ਜਮਾਂ ਪਾਣੀ ਬਰਾਬਰ ਹੋਇਆ ਪਿਆ ਬੰਨੇ ਦੇ। ਜੇ ਕਿਤੇ ਟੁੱਟ ਗਿਆ ਤਾਂ ਬੰਦ ਵੀ ਨਹੀਂ ਹੁੰਦਾ, ਕਿਉਂਕਿ ਆਹ ਖੇਤ ਹੈਗਾ 4-5 ਫੁੱਟ ਨੀਵਾਂ ਆ ਸਾਰੇ। ਗਾਹਾਂ ਤੋਂ ਟੁੱਟਿਆ ਹੋਇਆ ਮੈਂ ਦਿਖਾਉਣਾ, ਬੰਦ ਕੀਤਾ ਹੋਇਆ ਜਿਹੜਾ।
ਆਹ ਖੇਤ ਪੂਰਾ ਨੀਵਾਂ, ਮਿੱਟੀ ਵੀ ਨਹੀਂ ਲਾਉਂਦੇ। ਆ ਦੇਖੋ, ਐਨ ਜੜ੍ਹਾਂ ਚੱਕੀਆਂ ਪਈਆਂ। ਵੀ ਬੰਦਾ ਮਿੱਟੀ ਲਾ ਦੇਵੇ ਭੋਰਾ ਜਾਂ ਹਾਲੀ ਨਾਲ ਨਾ ਭੋਰਾ ਦੂਰ ਰੱਖ ਲਵੇ, ਐਨ ਜੜ੍ਹਾਂ 'ਚ ਫੇਰ ਦੇਣਗੇ ਲੋਕ। ਆ ਦੇਖ ਲਓ, ਆਪਣੀ ਕਿੱਡੀ ਬੰਨੀ ਪਾਈ ਹੋਈ ਆ, ਬਹੁਤ ਉੱਚੀ ਵੱਟ ਆ। ਉਹ ਖੇਤ ਆਪਣਾ ਨੀਵਾਂ ਕਰਕੇ ਨਾ, ਉੱਧਰੋਂ ਸਾਈਡਾਂ ਵਾਲੇ ਖੇਤ ਉੱਚੇ ਆ, ਉਹਦਾ ਪਾਣੀ ਸਾਰਾ ਇੱਧਰ ਆ ਜਾਂਦਾ ਟੁੱਟ ਕੇ, ਇਹਦਾ ਫਿਰ ਟੁੱਟ ਕੇ ਜਾਂਦਾ ਇਹਦੇ 'ਚ। ਆਹ ਦੇਖੋ ਹੁਣ ਕੀ ਹਾਲ ਕੀਤਾ ਪਹਿਲਾਂ, ਜੜ੍ਹਾਂ 'ਚ ਹੀ ਐਨ ਲਾਈ ਹੋਈ ਆ ਤਵੀ ਕੱਦੂ ਕਰਨ ਵੇਲੇ, ਤਾਂ ਹੀ ਤਾਂ ਪਾਣੀ ਐਨ ਹਰਾ ਹਰਾ ਖੜਾ ਨਾ। ਕਿਉਂਕਿ ਪਾਣੀ ਆਪਣਾ ਟੁੱਟ ਗਿਆ ਇੱਧਰ ਪਹਿਲਾਂ, ਰੰਗ ਬਦਲੀ ਖੜਾ ਪਾਣੀ। ਆਹ ਨਾਲੇ ਇੰਨਾ ਥਾਂ ਛੱਡਿਆ ਹੁੰਦਾ ਆਪਣਾ। ਉਹ ਟੁੱਟਦਾ ਤਾਂ ਹੈ ਨਹੀਂ ਛੇਤੀ ਕਿਤੇ, ਜਦੋਂ ਮੀਂਹ ਬਾਹਲਾ ਪੈ ਜਾਵੇ ਜਾਂ ਚੂਹਾ ਚਾਹਾ ਖੁੱਡ ਕੱਢ ਜਾਵੇ, ਫੇਰ ਪਾਣੀ ਟੁੱਟਦਾ ਵਾ। ਆਹੀ ਇੱਕ ਢੋਲੀ ਰਹਿ ਗਈ ਸੀ, ਹੋ ਤਾਂ ਚੱਲ ਸ਼ਾਮ ਗਈ, ਐਂ ਕਰਕੇ ਚੱਲਦੇ ਆ ਹੁਣ। ਕੱਲ੍ਹ ਨੂੰ ਫੇਰ ਆਉਣਾ ਪੈਣਾ ਨਹੀਂ ਇੱਧਰ ਨੂੰ। ਆਹ ਦੇ ਜਿਵੇਂ ਐਂ ਟੁੱਟਦਾ ਪਾਣੀ, ਆਹ ਲੀਕ ਹੋ ਜਾਂਦਾ ਨਾ, ਆਹ ਦੇ ਇੱਥੋਂ ਟੁੱਟ ਗਿਆ ਸੀਗਾ ਪਾਣੀ, ਆਹ ਸਾਰਾ ਹੀ ਖੁਰ ਕੇ ਇੱਧਰ ਚਲਿਆ ਗਿਆ। ਫਿਰ ਆਹ ਇਹਨਾਂ ਦਾ ਝੋਨਾ ਪੱਟ ਕੇ ਦੁਬਾਰਾ ਲਾਇਆ। ਫਿਰ ਆਹ ਦੇਖੋ ਇੰਨਾ ਪਾੜ ਪਿਆ ਹੋਇਆ ਸੀਗਾ ਸਾਰੇ, ਤੇ ਫਿਰ ਸਾਰੀ ਮਿੱਟੀ ਇੱਧਰੋਂ ਚੱਕੀ। ਹੁਣ ਪਾਣੀ ਟੁੱਟਣਾ ਹੀ ਆ, ਜੜ 'ਚ ਤਾਂ ਲਾਇਆ ਪਿਆ ਝੋਨਾ ਲੈ, ਜਮਾਂ ਹੀ ਜਮਾਂ ਹੀ ਜੜ 'ਚ ਲਾਇਆ ਹੋਇਆ, ਦੱਸੋ ਕੀ ਕਰੇ। ਨੀਵੇਂ ਖੇਤਾਂ ਵਾਲਿਆਂ ਦਾ ਇਹੀ ਚੱਕਰ ਆ।